ਸ਼੍ਰੀ ਦਰਬਾਰ ਸਾਹਿਬ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਅਤੇ ਹੋਰ ਗੁਰਧਾਮਾਂ ਦੇ ਦਰਸ਼ਨ ਲਈ ਬਾਹਰੋਂ ਆਉਣ ਵਾਲੀਆਂ ਸੰਗਤਾਂ ਲਈ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਦੇ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਪੰਜਵੀਂ ਬੀਬੀ ਕੌਲਾਂ ਜੀ ਅਸੀਸ ਸੰਗਤ ਨਿਵਾਸ ਸਰਾਂ ਦਾ ਸ਼ੁਭ ਮਹੂਰਤ ਸਿੰਘ ਸਾਹਿਬਾਨ, ਸੰਤ ਮਹਾਂਪੁਰਸ਼ਾਂ ਵੱਲੋਂ ਜੈਕਾਰਿਆਂ ਦੀ ਗੂੰਜ ਨਾਲ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਗਏ। ਭਾਈ ਹਰਵਿੰਦਰਪਾਲ ਸਿੰਘ ਲਿਟਲ, ਭਾਈ ਤੇਜਪਾਲ ਸਿੰਘ ਤੋਂ ਇਲਾਵਾ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਨੇ ਕਥਾ ਕੀਰਤਨ ਦੀਆਂ ਹਾਜ਼ਰੀਆਂ ਭਰਦੇ ਹੋਏ ਸੇਵਾ ਦੀ ਮਹਾਨਤਾ ਬਾਰੇ ਸੰਗਤਾਂ ਨੂੰ ਨਿਹਾਲ ਕੀਤਾ।
ਜਿਹੜਾ ਨਵੀਂ ਸਰਾਂ ਪੰਜਵੀਂ ਗੁਰੂ ਰਾਮਦਾਸ ਜੀ ਨੇ ਬਣਵਾਈ ਹੈ, ਕਿਰਪਾ ਕੀਤੀ ਹੈ ਸੰਗਤਾਂ ਦੇ ਸਹਿਯੋਗ ਨਾਲ। ਇਹਦੇ ਥ੍ਰੀ ਬੈੱਡ ਸਾਰੇ ਰੂਮ ਨੇ ਤੇ ਤੇਰਾਂ ਰੂਮ ਨੇ। ਇੱਕ ਰੂਮ ਵੱਡਾ ਗੁਰੂ ਸਾਹਿਬ ਦਾ, ਜਿੱਥੇ ਨਾਲ ਅਕੈਡਮੀ ਚੱਲੇਗੀ। ਲਿਫਟ ਵੀ ਹੈ ਤੇ ਹਰ ਕਮਰੇ 'ਚ ਫਰਿੱਜ ਵੀ ਹੈ, ਏਸੀ ਵੀ ਹੈ, ਗਰਮ ਪਾਣੀ, ਠੰਡੇ ਪਾਣੀ, ਸਾਰੀ ਸਹੂਲਤ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਮਤਲਬ ਆਪਣੇ ਵੱਲੋਂ ਮਨ ਦਾ ਯਤਨ ਹੈ ਫਾਈਵ ਸਟਾਰ ਹੋਟਲ ਵਾਂਗ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣ।